ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Creative Cooking Channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਰੈਸਪੀ ਨੂੰ ਚੰਗੀ ਤਰ੍ਹਾਂ ਨਾਲ ਦੇਖ ਕੇ ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਿਓ। ਅੱਜ ਆਪਾਂ ਨੇ ਬਣਾਈ ਹੈ ਬਹੁਤ ਹੀ ਸਿੰਪਲ ਤਰੀਕੇ ਨਾਲ ਇਹ ਅਰਬੀ ਦੀ ਸਬਜ਼ੀ ਹੈ। ਇਹ ਮੈਂ ਥੋੜੀ ਜਿਹੀ ਰੱਸੇ ਵਾਲੀ ਬਣਾਈ ਹੈ, ਇਹਨੂੰ ਆਪਾਂ ਸੁੱਕੀ ਵੀ ਬਣਾ ਸਕਦੇ ਹਾਂ। ਤੁਸੀਂ ਇਹਨੂੰ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ, ਤੁਹਾਨੂੰ ਪਸੰਦ ਆਊਗੀ ਇਹ ਸਬਜ਼ੀ ਬਣੀ ਹੋਈ। ਇਹਨੂੰ ਆਪਾਂ ਚਾਹੇ ਪੂਰੀਆਂ ਨਾਲ ਵੀ ਖਾ ਸਕਦੇ ਹਾਂ, ਪਰੌਂਠਾ, ਰੋਟੀ, ਜਿਵੇਂ ਵੀ ਤੁਹਾਨੂੰ ਪਸੰਦ ਹੈ, ਜਿਸ ਚੀਜ਼ ਨਾਲ ਵੀ, ਉਵੇਂ ਤੁਸੀਂ ਇੱਕ ਵਾਰ ਇਹਨੂੰ ਬਣਾ ਕੇ ਜ਼ਰੂਰ ਟਰਾਈ ਕਰਿਓ। ਪੂਰੀ ਰੈਸਪੀ ਦੇਖਣ ਲਈ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਚਲੋ ਜੀ, ਬਣਾਉਣਾ ਆਪਾਂ ਸ਼ੁਰੂ ਕਰਦੇ ਹਾਂ ਇਹਨੂੰ। ਸਾਰਿਆਂ ਤੋਂ ਪਹਿਲਾਂ ਮੈਂ ਗੈਸ ਔਨ ਕਰ ਲਿਆ, ਕੁੱਕਰ ਰੱਖ ਲਿਆ। ਕੁੱਕਰ ਦੇ ਵਿੱਚ ਇਹ ਮੈਂ ਅੱਧਾ ਕਿਲੋ ਅਰਬੀ ਲਈ ਹੈ। ਧੋ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਛਿੱਲਣਾ ਨਹੀਂ, ਪਾਣੀ 'ਚ ਪਾ ਕੇ ਆਪਾਂ ਨੇ ਇਸ ਤਰ੍ਹਾਂ ਇਹਨਾਂ ਨੂੰ ਉਬਾਲ ਲੈਣਾ ਹੈ। ਸਿਰਫ ਇੱਕੋ ਸੀਟੀ ਲਵਾਉਣੀ ਹੈ, ਜ਼ਿਆਦਾ ਨਹੀਂ ਇਹਨੂੰ ਆਪਾਂ ਨੇ ਉਬਾਲਣਾ, ਨਹੀਂ ਤਾਂ ਇਹ ਬਿਲਕੁਲ ਮੈਸ਼ ਹੋ ਜਾਏਗੀ। ਕੁੱਕਰ ਬੰਦ ਕਰਕੇ ਇੱਕ ਸੀਟੀ ਲਵਾ ਕੇ ਆਪਾਂ ਇਹਨੂੰ ਬੰਦ ਕਰ ਦਾਂਗੇ। ਨਾਲ ਦੇ ਨਾਲ ਆਪਾਂ ਇਹਦਾ ਜਿਹੜਾ ਪ੍ਰੈਸ਼ਰ ਹੈ ਕੁੱਕਰ ਦਾ, ਉਹ ਫ੍ਰੀ ਕਰਕੇ ਕੁੱਕਰ ਨੂੰ ਖੋਲ ਲਾਂਗੇ। ਦੇਖੋ ਜੀ, ਕੁੱਕਰ ਦਾ ਪ੍ਰੈਸ਼ਰ ਹੈ ਜਿਹੜਾ ਬਿਲਕੁਲ ਘਟ ਗਿਆ। ਹੁਣ ਆਪਾਂ ਇਹਨੂੰ ਖੋਲ ਲੈਂਦੇ ਹਾਂ। ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ ਇੱਕ ਪਲੇਟ 'ਚ। ਦੇਖੋ, ਪਹਿਲਾਂ ਵੀ ਮੈਂ ਇੱਕ ਅਰਬੀ ਦੀ ਰੈਸਪੀ ਪਾਈ ਹੋਈ ਹੈ, ਉਹ ਆਪਾਂ ਨੇ ਸਿੱਧਾ ਹੀ ਇਸ ਤਰ੍ਹਾਂ ਕੱਟ ਕੇ ਕੱਚੀਆਂ ਨੂੰ ਫਰਾਈ ਕਰਿਆ ਸੀਗਾ। ਹੁਣ ਇਹਨਾਂ ਨੂੰ ਆਪਾਂ ਛਿੱਲ ਲਾਂਗੇ ਹੱਥ ਨਾਲ, ਬਹੁਤ ਈਜ਼ੀਲੀ ਇਹ ਛਿੱਲ ਹੋ ਜਾਣਗੇ। ਦੇਖੋ ਜੀ, ਛਿੱਲ ਕੇ ਆਪਾਂ ਨੇ ਇਹਨਾਂ ਨੂੰ ਹੁਣ ਕੱਟ ਲੈਣਾ ਹੈ। ਜ਼ਿਆਦਾ ਬਰੀਕ ਨਹੀਂ ਕੱਟਣਾ, ਥੋੜੇ ਮੋਟੇ ਪੀਸ ਕੱਟਾਂਗੇ ਆਪਾਂ। ਦੇਖੋ ਦੇਖੋ, ਤੁਹਾਨੂੰ ਲੱਗਦਾ ਹੋਣਾ ਹੈ ਨਾ ਇਹ ਥੋੜੀ ਚਿਪਚਿਪੀ ਹੋ ਗਈ। ਸਾਰੀ ਆਪਾਂ ਨੇ ਕੱਟ ਲਈ। ਇੱਧਰ ਆਪਾਂ ਮਸਾਲਾ ਤਿਆਰ ਕਰ ਲਾਂਗੇ। ਮੈਂ ਪਿਆਜ਼ ਲਏ ਆ, ਤਿੰਨ ਪਿਆਜ਼ ਲਏ ਸੀਗੇ, ਇੱਕ ਲਸਣ ਦਾ ਪੂਰਾ ਪਿਆ ਉਹ ਗੱਠਾ ਲਿਆ। ਛਿੱਲ ਕੇ ਆਪਾਂ ਇਹਨੂੰ ਧੋ ਲਿਆ। ਹੁਣ ਇਹਨੂੰ ਆਪਾਂ ਗ੍ਰਾਈਂਡ ਕਰ ਲਾਂਗੇ। ਲਓ ਜੀ, ਇਹਨੂੰ ਆਪਾਂ ਹੁਣ ਕੱਢ ਲਾਂਗੇ। ਫਿਰ ਆਪਾਂ ਦੁਬਾਰਾ ਤੋਂ ਇੱਕ ਪੇਸਟ ਬਣਾਵਾਂਗੇ ਹਰੀ ਮਿਰਚ ਤੇ ਟਮਾਟਰ ਦਾ। ਇਹਨੂੰ ਵੀ ਆਪਾਂ ਪੀਸ ਕੇ ਤਿਆਰ ਕਰ ਲਾਂਗੇ। ਬਸ ਹੁਣ ਆਪਾਂ ਤੜਕਾ ਲਾਉਣਾ ਸ਼ੁਰੂ ਕਰਦੇ ਹਾਂ। ਮੈਂ ਕੜਾਹੀ ਰੱਖ ਲਈ ਇਹ, ਇਹਦੇ 'ਚ ਆਪਾਂ ਤੇਲ ਪਾ ਲਿਆ। ਤੇਲ ਥੋੜਾ ਗਰਮ ਹੋ ਜਾਏਗਾ, ਇਹਨੂੰ ਆਪਾਂ ਪੂਰੀ ਕੜਾਹੀ ਦੇ ਵਿੱਚ ਫੈਲਾ ਲੈਣਾ ਹੈ ਚੰਗੀ ਤਰ੍ਹਾਂ ਨਾਲ।
ਤੇਲ ਆਪਾਂ ਇਸ ਕਰਕੇ ਫੈਲਾਇਆ ਸੀਗਾ, ਆਪਾਂ ਨੇ ਥੋੜ੍ਹਾ ਜਿਹਾ ਅਰਬੀ ਨੂੰ ਪਕਾ ਲੈਣਾ ਇਹਦੇ ਵਿੱਚ, ਮਤਲਬ ਹਲਕਾ ਜਿਹਾ ਫਰਾਈ ਕਰ ਲੈਣਾ। ਜਿਹੜੇ ਇਹਦੇ ਉੱਪਰਲੀ ਸਕਿਨ ਹੈ, ਉਹ ਜਿਹੜੀ ਲੇਸ ਲੱਗ ਰਹੀ ਹੈ ਆਪਾਂ ਨੂੰ ਚਿਪਚਿਪੀ, ਉਹ ਨਹੀਂ ਰਹੇਗੀ ਫਿਰ। ਹਲਕਾ ਜਿਹਾ ਹੀ ਫਰਾਈ ਕਰਨਾ ਆਪਾਂ ਨੇ, ਜ਼ਿਆਦਾ ਨਹੀਂ, ਕਿਉਂਕਿ ਇਹ ਪੱਕੀ ਹੋਈ ਹੈ ਪਹਿਲਾਂ ਹੀ। 2 ਕੁ ਮਿੰਟ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਪਕਾ ਲਾਂਗੇ। ਦੇਖੋ, ਹੁਣ ਇਹ ਚਿਪਕੀ ਹੋਈ ਨਹੀਂ ਹੈਗੀ, ਅਲੱਗ-ਅਲੱਗ ਬਿਲਕੁਲ ਕੱਲਾ-ਕੱਲਾ ਦਿਖ ਰਿਹਾ ਆਪਾਂ ਨੂੰ ਪੀਸ ਇਹਦਾ। ਬਸ ਇੰਨਾ ਕੁ ਪਕਾ ਕੇ ਆਪਾਂ ਇਹਨਾਂ ਨੂੰ ਕੱਢ ਲਾਂਗੇ। ਬਸ ਥੋੜ੍ਹੀ ਦੇਰ ਤੱਕ, 5 ਕੁ ਮਿੰਟ ਹੀ ਲੱਗਣਗੇ, ਜ਼ਿਆਦਾ ਕ੍ਰਿਸਪੀ ਨਹੀਂ ਆਪਾਂ ਨੇ ਇਹਨਾਂ ਨੂੰ ਕਰਨਾ। ਬਸ ਇਹਦਾ ਜਦੋਂ ਇਹ ਚਿਪਚਿਪਾਪਣ ਜਿਹਾ ਥੋੜ੍ਹਾ ਅਲੱਗ ਹਟ ਜੇ, ਇਸ ਤੋਂ ਬਾਅਦ ਆਪਾਂ ਇਹਨੂੰ ਕੱਢ ਲਾਂਗੇ। ਹਿਲਾਉਂਦੇ ਰਹਿਣਾ ਹੈ, ਨਹੀਂ ਤਾਂ ਇਹ ਕੜਾਹੀ ਨਾਲ ਦੇਖੋ ਤੁਸੀਂ ਚਿਪਕ ਰਹੀ ਹੈ ਨਾ। ਜੇ ਆਪਾਂ ਇਹਨੂੰ ਮਿਕਸ ਨਹੀਂ ਕਰਦੇ ਰਹਾਂਗੇ ਤਾਂ ਇਹ ਸਾਰੀ ਨਾਲ ਚਿਪਕ ਜੇਗੀ। ਲਓ ਜੀ, ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ। ਸਾਰੀ ਨੂੰ ਆਪਾਂ ਨੇ ਕੱਢ ਲੈਣਾ ਹੈ ਚੰਗੀ ਤਰ੍ਹਾਂ ਨਾਲ। ਤੇਲ ਦੇਖੋ ਮੈਂ ਜ਼ਿਆਦਾ ਨਹੀਂ ਸੀ ਪਾਇਆ, ਇਸੇ ਨਾਲ ਆਪਣੀ ਜਿਹੜੀ ਪੂਰੀ ਸਬਜ਼ੀ ਹੈ ਬਣ ਕੇ ਤਿਆਰ ਹੋ ਜਾਏਗੀ। ਅਰਬੀ ਆਪਾਂ ਨੇ ਕੱਢ ਲਈ ਪਲੇਟ 'ਚ, ਅਲੱਗ ਰੱਖ ਲਾਂਗੇ ਇਹਨੂੰ। ਉਸੇ ਤੇਲ 'ਚ ਆਪਾਂ ਨੇ ਥੋੜ੍ਹਾ ਜਿਹਾ ਜੀਰਾ ਪਾ ਲਿਆ। ਤੇਲ ਗਰਮ ਹੀ ਸੀਗਾ ਆਪਣਾ। ਇੱਕ ਅੱਧਾ ਕੁ ਚਮਚ ਅਜਵਾਇਣ ਦਾ ਪਾ ਲਿਆ। ਅਰਬੀ 'ਚ ਅਜਵਾਇਣ ਆਪਾਂ ਜ਼ਰੂਰ ਪਾਉਂਦੇ ਹਾਂ ਤਾਂ ਕਿ ਇਹ ਵਾਇਵਾਦੀ ਨਹੀਂ ਕਰਦੀ। ਫਿਰ ਜਿਹੜਾ ਪਿਆਜ਼ ਔਰ ਲਸਣ ਦਾ ਪੇਸਟ ਸੀਗਾ, ਉਹ ਵੀ ਆਪਾਂ ਹੁਣ ਇਹਦੇ 'ਚ ਪਾ ਦਾਂਗੇ। ਇਹਨੂੰ ਚੰਗੀ ਤਰ੍ਹਾਂ ਨਾਲ ਆਪਾਂ ਨੇ ਪਕਾ ਲੈਣਾ ਬਰਾਊਨ ਹੋਣ ਤੱਕ। ਚੰਗੀ ਤਰ੍ਹਾਂ ਬਰਾਊਨ ਹੋ ਜਾਏਗਾ, ਉਦੋਂ ਤੱਕ ਇਹਨੂੰ ਆਪਾਂ ਮਿਕਸ ਕਰਦੇ ਰਹਾਂਗੇ, ਪਕਾਉਂਦੇ ਰਹਾਂਗੇ। ਟਾਈਮ ਨਹੀਂ ਜ਼ਿਆਦਾ ਲੱਗਣਾ ਇਹਨੂੰ, ਕਿਉਂਕਿ ਆਪਣਾ ਮਸਾਲਾ ਜਿਹੜਾ ਬਿਲਕੁਲ ਪੀਸਿਆ ਹੋਇਆ ਹੈ। ਜੇ ਆਪਾਂ ਕੱਟ ਕੇ ਪਿਆਜ਼ ਪਾਉਂਦੇ ਤਾਂ ਉਹਨੂੰ ਟਾਈਮ ਲੱਗਦਾ ਹੈ। ਜਿਹੜਾ ਆਪਾਂ ਪੀਸ ਕੇ ਬਣਾ ਲੈਂਦੇ ਹਾਂ, ਇਹ ਬਹੁਤ ਜ਼ਿਆਦਾ ਜਲਦੀ ਪੱਕ ਜਾਂਦਾ ਹੈ। 5 ਮਿੰਟ ਤੋਂ ਵੀ ਘੱਟ ਟਾਈਮ ਲੱਗੇਗਾ ਇਹਨੂੰ ਪੱਕਣ ਲਈ। ਮਿਕਸ ਕਰਦੇ ਰਹਿਣਾ, ਚਲਾਉਂਦੇ ਰਹਿਣਾ ਹੈ, ਕਿਉਂਕਿ ਜਿਹੜਾ ਲਸਣ ਹੈ ਉਹ ਵੀ ਬਹੁਤ ਜਲਦੀ ਚਿਪਕ ਜਾਂਦਾ ਹੈ ਭਾਂਡੇ ਨਾਲ। ਥੋੜ੍ਹੀ ਥੋੜ੍ਹੀ ਦੇਰ ਬਾਅਦ ਆਪਾਂ ਇਹਨੂੰ ਹਿਲਾਉਂਦੇ ਰਹਾਂਗੇ। ਇਸੇ ਤਰੀਕੇ ਨਾਲ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਨਾਲ ਪਕਾਉਣਾ ਹੈ। ਦੇਖੋ, ਤੁਹਾਨੂੰ ਹੁਣੇ ਤੋਂ ਲੱਗਦਾ ਹੋਣਾ ਕਲਰ ਥੋੜ੍ਹਾ ਚੇਂਜ ਹੋਣ ਲੱਗ ਗਿਆ ਪਿਆਜ਼ਾਂ ਦਾ। ਔਰ ਮਸਾਲਾ ਜਿਹੜਾ ਤੁਹਾਨੂੰ ਥੋੜ੍ਹਾ ਹਾਰਡ ਵੀ ਲੱਗਦਾ ਹੋਣਾ ਹੁਣ ਪਹਿਲਾਂ ਨਾਲੋਂ। ਚੰਗੀ ਤਰ੍ਹਾਂ ਨਾਲ ਇਸ ਨੂੰ ਆਪਾਂ ਇਸ ਤਰ੍ਹਾਂ ਹੀ ਪਕਾ ਲੈਣਾ ਹੈ।
ਦੇਖੋ, ਪਿਆਜ਼ਾਂ ਦਾ ਕਲਰ ਹੈ ਜਿਹੜਾ ਆਪਣਾ ਚੇਂਜ ਹੋ ਗਿਆ। ਹੁਣ ਇਹਦੇ 'ਚ ਆਪਾਂ ਟਮਾਟਰ, ਹਰੀ ਮਿਰਚ ਦਾ ਜਿਹੜਾ ਪੇਸਟ ਬਣਾ ਕੇ ਰੱਖਿਆ ਸੀ, ਉਹ ਵੀ ਪਾ ਦਾਂਗੇ। ਬਿਲਕੁਲ ਚੰਗੇ ਤਰੀਕੇ ਨਾਲ ਇਹਨੂੰ ਵੀ ਆਪਾਂ ਨੇ ਮਿਕਸ ਕਰ ਲੈਣਾ ਹੈ। ਔਰ ਇਹਨੂੰ ਵੀ ਇਸ ਤਰ੍ਹਾਂ ਹੀ, ਜਿਸ ਤਰ੍ਹਾਂ ਆਪਾਂ ਪਿਆਜ਼ ਔਰ ਲਸਣ ਪਕਾਇਆ ਸੀਗਾ, ਉਵੇਂ ਹੀ ਇਹਨੂੰ ਵੀ ਪਕਾਉਣਾ ਹੈ। ਸਾਈਡਾਂ ਤੋਂ ਆਪਾਂ ਨੇ ਚਲਾਉਂਦੇ ਰਹਿਣਾ ਨਾਲ ਦੀ ਨਾਲ, ਤਾਂ ਕਿ ਇਹ ਜਿਹੜਾ ਕੜਾਹੀ ਦੇ ਨਾਲ ਨਾ ਚਿਪਕੇ ਕੋਈ ਵੀ ਮਸਾਲਾ ਇਹਦਾ। ਬਿਲਕੁਲ ਚੰਗੇ ਤਰੀਕੇ ਨਾਲ, ਸਫਾਈ ਨਾਲ ਬਣਾਉਂਦੇ ਆਪਾਂ। ਚੰਗੀ ਤਰ੍ਹਾਂ ਨਾਲ ਆਪਾਂ ਇਹਨੂੰ ਹਿਲਾਉਂਦੇ ਰਹਾਂਗੇ। ਦੇਖੋ, ਤੁਹਾਨੂੰ ਹੁਣ ਇਹ ਲੱਗਦਾ ਹੋਏਗਾ ਨਾ, ਥੋੜ੍ਹਾ ਥੋੜ੍ਹਾ ਜਿਹੜਾ ਇਹਦਾ ਆਇਲ ਹੈ ਉਹ ਰਿਲੀਜ਼ ਹੋਣਾ ਸ਼ੁਰੂ ਹੋ ਗਿਆ। ਇਸੇ ਤਰੀਕੇ ਨਾਲ ਆਪਾਂ ਨੇ ਇਹਨੂੰ ਥੋੜ੍ਹੀ ਦੇਰ ਹੋਰ ਪਕਾਉਣਾ ਹੈ। ਕੋਈ ਵੀ ਸਬਜ਼ੀ ਬਣਾਉਣ ਲੱਗੇ ਇਹ ਮਸਾਲਾ ਹੀ ਚੰਗੀ ਤਰ੍ਹਾਂ ਭੁੱਜਿਆ ਹੋਣਾ ਚਾਹੀਦਾ ਹੈ। ਮਸਾਲਾ ਆਪਣਾ ਤਿਆਰ ਹੋ ਗਿਆ। ਹੁਣ ਆਪਾਂ ਨੇ ਇਹ 'ਚ ਨਮਕ ਪਾ ਲਿਆ, ਹਲਦੀ, ਗਰਮ ਮਸਾਲਾ, ਥੋੜ੍ਹਾ ਜਿਹਾ ਧਨੀਆ ਪਾਊਡਰ। ਇਹਨੂੰ ਆਪਾਂ ਮਿਕਸ ਕਰ ਲਾਂਗੇ। ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਪਾਣੀ ਪਾ ਦਾਂਗੇ ਤਾਂ ਕਿ ਜਿਹੜਾ ਆਪਾਂ ਮਸਾਲਾ ਪਾਇਆ ਉਹ ਜਲੇ ਨਾ। ਬਿਲਕੁਲ ਹਲਕਾ ਜਿਹਾ। 1 ਮਿੰਟ ਇਹਨੂੰ ਆਪਾਂ ਹੋਰ ਪੱਕਣ ਦੇਵਾਂਗੇ। ਦੇਖੋ, ਮਸਾਲਾ ਆਪਣਾ ਪੱਕ ਕੇ ਤਿਆਰ ਹੈ। ਹੁਣ ਜਿਹੜੀ ਆਪਾਂ ਨੇ ਅਰਬੀ ਥੋੜ੍ਹੀ ਫਰਾਈ ਕਰਕੇ ਰੱਖੀ ਹੋਈ ਸੀਗੀ, ਉਹ ਇਹਦੇ ਵਿੱਚ ਆਪਾਂ ਪਾ ਦਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਬਹੁਤ ਸਿੰਪਲ ਰੈਸਪੀ ਹੈ ਇਹ। ਜਿਨ੍ਹਾਂ ਨੂੰ ਜ਼ਿਆਦਾ ਆਇਲੀ ਖਾਣਾ ਨਹੀਂ ਪਸੰਦ, ਉਹ ਇਸ ਤਰ੍ਹਾਂ ਵੀ ਬਣਾ ਕੇ ਅਰਬੀ ਨੂੰ ਖਾ ਸਕਦੇ ਆ। ਹੁਣ ਇਹਦੇ 'ਚ ਆਪਾਂ ਨੇ ਇੱਕ ਗਲਾਸ ਪਾਣੀ ਦਾ ਪਾ ਦੇਣਾ। ਇਹ ਮੈਂ ਹਾਲੇ ਅੱਧਾ ਕੁ ਪਾਇਆ ਹੈ। ਇਹਨੂੰ ਮਿਕਸ ਕਰਕੇ ਅੱਧਾ ਮੈਂ ਦੁਬਾਰਾ ਤੋਂ ਫੇਰ ਪਾਉਂਗੀ। ਦੇਖੋ ਜੀ, ਦੇਖੋ, ਹੁਣ ਆਪਾਂ ਨੇ ਪੂਰਾ ਪਾ ਲਿਆ ਇਹਦੇ ਵਿੱਚ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਪਕਾ ਲਾਂਗੇ। ਜੇ ਤੁਸੀਂ ਜ਼ਿਆਦਾ ਤਰੀ ਚਾਹੁੰਦੇ ਹੋ ਤਾਂ ਇਹ 'ਚ ਥੋੜ੍ਹਾ ਪਾਣੀ ਆਪਾਂ ਹੋਰ ਪਾ ਸਕਦੇ ਹਾਂ, ਪਰ ਮੈਂ ਅੱਜ ਇਹ ਥੋੜ੍ਹੀ ਜਿਹੀ ਰੱਸੇ ਜਿਹੇ ਵਾਲੀ ਬਣਾਉਣੀ ਹੈ। ਬਿਲਕੁਲ ਪਤਲੀ ਨਹੀਂ, ਬਹੁਤ ਜ਼ਿਆਦਾ ਸੁੱਕੀ ਵੀ ਨਹੀਂ, ਮੀਡੀਅਮ ਜਿਹੀ। ਤਾਂ ਆਪਾਂ ਢੱਕ ਕੇ ਇਹਨੂੰ ਪਕਾ ਲਿਆ, ਦੇਖੋ, 5 ਤੋਂ 10 7 ਮਿੰਟ। ਹੁਣ ਆਪਾਂ ਗੈਸ ਘੱਟ ਕਰ ਲਿਆ। ਇਹਨੂੰ ਹੁਣ ਆਪਾਂ ਇੱਕ ਵਾਰ ਮਿਕਸ ਕਰ ਲੈਂਦੇ ਹਾਂ। ਦੇਖੋ, ਜਿਹੜਾ ਟੈਕਸਚਰ ਹੈ ਇਹਦਾ ਕਿੰਨਾ ਵਧੀਆ ਆ ਗਿਆ ਔਰ ਇਹਨੂੰ ਬਹੁਤ ਜ਼ਿਆਦਾ ਟਾਈਮ ਵੀ ਨਹੀਂ ਲੱਗਿਆ ਬਣਨ ਵਾਸਤੇ।
ਦੇਖੋ ਜੀ, ਸਬਜ਼ੀ ਜਿਹੜੀ ਆਪਣੀ ਬਣ ਕੇ ਤਿਆਰ ਹੋ ਗਈ ਹੈ। ਤੁਸੀਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਰੈਸਪੀਜ਼ ਕਿਵੇਂ ਦੀ ਲੱਗਦੀਆਂ। ਪੂਰੀ ਰੈਸਪੀ ਦੇਖਣ ਤੋਂ ਬਾਅਦ ਤੁਸੀਂ ਇੱਕ ਵਾਰ ਟਰਾਈ ਕਰਕੇ ਵੀ ਦੱਸਿਓ ਕਿ ਤੁਸੀਂ ਬਣਾ ਕੇ ਦੇਖੀ ਹੈ ਜਾਂ ਨਹੀਂ ਦੇਖੀ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਸ਼ੇਅਰ, ਕਮੈਂਟ ਵੀ ਕਰਿਆ ਕਰੋ। ਅਗਰ ਹੋਰ ਕੋਈ ਤੁਸੀਂ ਰੈਸਪੀ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਉਹ ਵੀ ਕਮੈਂਟ ਕਰ ਸਕਦੇ ਹੋ, ਆਪਾਂ ਉਹ ਵੀ ਬਣਾ ਕੇ ਜ਼ਰੂਰ ਟਰਾਈ ਕਰਾਂਗੇ ਜੀ। ਮੇਰੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ ਤੁਸੀਂ। ਰੈਸਪੀ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।